ਕਹਿੰਦੇ ਨੇ ਨਾ ਕਿ ਜਦੋਂ ਕਿਸੇ ਚੀਜ਼ ਦੀ ਸ਼ੁਰੂਆਤ ਕਰੀਏ ਤੇ ਅਗਨੀ ਨੂੰ ਪਵਿੱਤਰ ਮੰਨ ਕੇ ਤੇ ਜੇ ਉਸ ਦਾ ਆਗਾਜ਼ ਕਰੀਏ ਤੇ ਉਹ ਬਹੁਤ ਹੀ ਜਿਹੜਾ ਹੈ ਅਸਮਾਨ ਨੂੰ ਛੂੰਹਦਾ ਹੈ। ਸੋ ਮੇਰੀ ਜਿਹੜੀ ਮੁਰਾਦ ਹੈ ਉਹ ਹੈ ਜੀ ਲਾਈਟਿੰਗ ਦਾ ਲੈਂਪ। ਅਸੀਂ ਅੱਜ ਦੇ ਇਸ Jashan Di Raat ਪ੍ਰੋਗਰਾਮ ਦੀ ਜਿਹੜੀ ਉਹ ਕਰਾਂਗੇ, ਉਹਦੇ ਵਿੱਚ ਮੈਂ ਨਿਯੋਤਾ ਦੇਣਾ ਚਾਹਾਂਗੀ ਜੀ ਸ਼੍ਰੀ ਨਵਨੀਤ ਕੁਮਾਰ ਸਹਿਗਲ, ਚੇਅਰਮੈਨ ਪ੍ਰਸਾਰ ਭਾਰਤੀ, ਖਾਸ ਆਪਣੇ ਰੁਝੇਵਿਆਂ ਤੋਂ ਅੱਜ ਇੱਥੇ ਚੱਲ ਕੇ ਆਏ ਨੇ। ਮੈਂ ਚਾਹਾਂਗੀ ਕਿ ਉਹਨਾਂ ਦੇ ਨਾਲ ਸ਼੍ਰੀ ਆਰ ਕੇ ਜੰਗਾਲ ਜੀ, ਜੋ ਕਿ ਹੈੱਡ ਆਫ ਆਫਿਸ Doordarshan ਕੇਂਦਰ ਜਲੰਧਰ ਨੇ, ਸ਼੍ਰੀ ਕੇਵਲ ਕਿਸ਼ਨ ਜੀ, ਹੈੱਡ ਆਫ ਪ੍ਰੋਗਰਾਮ Doordarshan ਕੇਂਦਰ ਜਲੰਧਰ। ਸੋ ਇਹਨਾਂ ਤਿੰਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗੀ ਕਿ ਲਾਈਟਿੰਗ ਦਾ ਲੈਂਪ ਜਿਹੜਾ ਉਹ ਇਸ ਸ਼ਮਾ ਨੂੰ ਜਿਹੜਾ ਉਹ ਰੋਸ਼ਨ ਕਰਨ ਤਾਂ ਕਿ Jashan Di Raat 2025 ਦਾ ਆਗਾਜ਼ ਕੀਤਾ ਜਾਵੇ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ। ਵੈਸੇ ਤੇ ਅਸੀਂ ਸ਼ਮਾ ਰੋਸ਼ਨ ਜਸ਼ਨ ਦੀ ਰਾਤ ਲਈ ਕਰ ਰਹੇ ਹਾਂ, ਬਟ ਹਮੇਸ਼ਾ ਹੀ ਇਹ ਕਿਹਾ ਜਾਂਦਾ ਹੈ ਕਿ फानूस बनकर जिसकी हिफाजत हवा करे, वो शम्मा क्या बुझे जिसे रोशन खुदा करे। ਸੋ ਇਹ ਉਹ ਕੋਹੇ ਨੂਰ ਹੀਰੇ ਨੇ ਜਿਨ੍ਹਾਂ ਨੇ Doordarshan ਨੂੰ ਬੁਲੰਦੀਆਂ ਤੱਕ ਪਹੁੰਚਾਇਆ ਹੈ। ਕਿਉਂਕਿ ਤਿੰਨੋਂ ਖਾਸਮ ਖਾਸ ਸ਼ਖਸੀਅਤਾਂ ਸਟੇਜ ਤੇ ਮੌਜੂਦ ਨੇ, ਮੈਂ ਚਾਹਾਂਗੀ ਕਿ ਇਹ ਸ਼੍ਰੀ ਨਵਨੀਤ ਕੁਮਾਰ ਸਹਿਗਲ ਜੀ, ਚੇਅਰਮੈਨ ਪ੍ਰਸਾਰ ਭਾਰਤੀ, ਉਹਨਾਂ ਨੂੰ ਆਨਰ ਵੀ ਕੀਤਾ ਜਾਏ। ਸੋ ਸਾਡੇ Doordarshan ਦੇ ਪ੍ਰੋਗਰਾਮ ਹੈੱਡ ਔਰ ਹੈੱਡ ਆਫ ਆਫਿਸ ਜਿਹੜੇ ਨੇ, ਦੋਨੋਂ ਸ਼ਖਸੀਅਤਾਂ ਮੌਜੂਦ ਨੇ, ਸ਼੍ਰੀ ਆਰ ਕੇ ਜੰਗਾਲ ਜੀ ਐਂਡ ਸ਼੍ਰੀ ਕੇਵਲ ਕ੍ਰਿਸ਼ਨ ਜੀ, ਉਹ ਆਨਰ ਕਰਨਗੇ ਇਹਨਾਂ ਨੂੰ, ਸਾਡੇ ਜਿਹੜੇ ਖਾਸ ਅੱਜ ਮਹਿਮਾਨ ਆਏ ਨੇ ਸ਼੍ਰੀ ਨਵਨੀਤ ਕੁਮਾਰ ਸਹਿਗਲ ਜੀ ਨੂੰ। ਔਰ ਸੋ ਇਹ ਪਵਿੱਤਰ ਜਿਹੜਾ ਗੋਲਡਨ ਟੈਂਪਲ ਦਾ ਮੋਮੈਂਟੋ ਹੈ ਔਰ ਉਸ ਤੋਂ ਪਹਿਲਾਂ ਲੋਈ ਦੇ ਕੇ ਜਿਹੜਾ ਹੈ ਉਹ ਸਨਮਾਨ ਕੀਤਾ ਜਾ ਰਿਹਾ। ਸੋ ਸ਼੍ਰੀ ਨਵਨੀਤ ਕੁਮਾਰ ਸਹਿਗਲ ਜੀ, ਚੇਅਰਮੈਨ ਪ੍ਰਸਾਰ ਭਾਰਤੀ, ਕਹਿੰਦੇ ਕਿ अक्सर वो लोग खामोश रहते हैं जिनका हुनर बोलता है। ਸੋ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣੇ ਕੀਮਤੀ ਰੁਝੇਵੇਂ ਦੇ ਵਿੱਚੋਂ ਖਾਸ ਅੱਜ ਇੱਥੇ ਆਏ ਹੋ। ਸੋ ਇਹ ਬਲੇਸਿੰਗਸ ਅੰਮ੍ਰਿਤਸਰ ਨਗਰੀ, ਗੁਰੂ ਦੀ ਧਰਤੀ, ਗੋਲਡਨ ਟੈਂਪਲ, ਜੋ ਕਿ ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ, ਇਸ ਦੀ ਇੱਕ ਆਪਣੀ ਵਿਲੱਖਣ ਪਹਿਚਾਨ ਹੈ। ਕੋਈ ਵੀ ਇਸ ਦਰ ਤੇ ਮੱਥਾ ਟੇਕ ਕੇ ਖਾਲੀ ਨਹੀਂ ਜਾਂਦਾ।